Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਜਾਪਾਨ ਦੇ ਵਿੱਚ ਇੱਕ ਭੂਚਾਲ ਆ ਚੁੱਕਿਆ ਹੈਗਾ ਤੇ ਇੱਕ ਮੇਗਾ ਭੂਚਾਲ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਆ ਤੇ ਇਹ ਵੀ ਸੰਭਾਵਨਾ ਜਤਾਈ ਗਈ ਹੈ ਕਿ ਲੱਖਾਂ ਲੋਕ ਆਉਣ ਵਾਲੇ ਭੂਚਾਲ ਅਤੇ ਸੁਨਾਮੀ ਦੇ ਵਿੱਚ ਮਾਰੇ ਜਾ ਸਕਦੇ ਨੇ। ਜਾਪਾਨ ਨੂੰ ਪਤਾ ਲੱਗ ਚੁੱਕਿਆ ਹੈ, ਉੱਥੋਂ ਦੇ ਲੋਕਾਂ ਦੇ ਵਿੱਚ ਬੜਾ ਹੀ ਜਿਹੜਾ ਅਫਰਾ ਤਫਰੀ ਦਾ ਮਾਹੌਲ ਬਣ ਗਿਆ ਹੈ, ਉੱਥੋਂ ਦੇ ਲੋਕ ਬੜੇ ਪਰੇਸ਼ਾਨ ਨੇ। ਹਾਲਾਂਕਿ ਜਾਪਾਨ ਜਿਹੜਾ ਹੈਗਾ ਇੱਕ ਇਦਾਂ ਦਾ ਦੇਸ਼ ਹੈ ਜਿਹਦੇ ਵਿੱਚ ਤਕਨੀਕ ਦੀ ਕਮੀ ਨਹੀਂ ਆ, ਪਰ ਵਿਦੇਸ਼ ਵੀ ਜਾਪਾਨ ਦੀ ਤਕਨੀਕ ਨੂੰ ਸਲਾਉਂਦੇ ਰਹੇ ਨੇ। ਕੀ ਇਦਾਂ ਦਾ ਕਾਰਨ ਆ ਕਿ ਜਾਪਾਨ ਦੇ ਵਿੱਚ ਲਗਾਤਾਰ ਭੂਚਾਲ ਆਉਂਦੇ ਰਹਿੰਦੇ ਨੇ? ਕਿ ਸੱਚੀ ਹੁਣ ਮੇਗਾ ਭੂਚਾਲ ਜਾਪਾਨ ਦੀ ਵੇਟ ਕਰ ਰਿਹਾ ਹੈ, ਉਹਦੇ ਕਰਕੇ ਜਾਪਾਨ ਨੂੰ ਇੱਕ ਵੱਡਾ ਨੁਕਸਾਨ ਹੋ ਸਕਦਾ ਹੈ? ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਡਿਟੇਲ ਦੇ ਵਿੱਚ ਗੱਲ ਕਰਨ ਵਾਲੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਸੋਮਵਾਰ ਦੇਰ ਰਾਤ ਜਾਪਾਨ ਦੇ ਵਿੱਚ 7.5 ਤੀਵਰਤਾ ਦਾ, ਇੰਟੈਂਸਿਟੀ ਦਾ ਜਿਹੜਾ ਹੈਗਾ ਤਾਕਤਵਰ ਭੂਚਾਲ ਆਇਆ ਹੈਗਾ। ਕਈ ਛੋਟੇ ਝਟਕੇ ਵੀ ਲਗਾਤਾਰ ਮਹਿਸੂਸ ਕੀਤੇ ਗਏ ਨੇ। ਘੱਟੋ ਘੱਟ 33 ਲੋਕ ਜ਼ਖਮੀ ਹੋਣ ਦੀ ਪੁਸ਼ਟੀ ਉੱਥੇ ਹੋ ਗਈ ਆ, ਹੈਨਾ। ਤੇ ਉੱਤਰ ਪੂਰਬੀ ਜਿਹੜੇ ਹਿੱਸੇ ਨੇ ਉਹਨਾਂ ਵਿੱਚ ਜ਼ਿਆਦਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਕੇਂਦਰ ਜਿਹੜਾ ਹੈਗਾ, ਜਿਹੜਾ ਖਾਸ ਕਰਕੇ ਜਿਹਨੂੰ ਅਸੀਂ ਐਪੀਸੈਂਟਰ ਕਹਿੰਦੇ ਆ, ਇਹ ਅਮੋਰੀ ਪ੍ਰਾਂਤ ਦੇ ਤੱਟ ਤੋਂ ਤਕਰੀਬਨ 80 ਕਿਲੋਮੀਟਰ ਦੂਰ ਹੈਗਾ ਤੇ 54 ਕਿਲੋਮੀਟਰ ਦੇ ਆਸ-ਪਾਸ ਗਹਿਰਾਈ ਦੇ ਵਿੱਚ ਜਿਹੜਾ ਹੈਗਾ ਇਹ ਐਪੀਸੈਂਟਰ ਹੈਗਾ। ਝਟਕੇ ਬਹੁਤ ਤਾਕਤਵਰ ਨੇ ਤੇ ਕਾਫੀ ਲੰਮੇ ਸਮੇਂ ਤੱਕ ਮਹਿਸੂਸ ਕੀਤੇ ਗਏ। ਜੈਪਨੀਜ਼ ਅਥਾਰਟੀਜ਼ ਨੇ ਜਦੋਂ ਇਹ ਭੂਚਾਲ ਆਇਆ ਉਸ ਤੋਂ ਤੁਰੰਤ ਬਾਅਦ ਜਿਹੜਾ ਹੈਗਾ 3 ਮੀਟਰ ਤੱਕ ਦੀ ਸੁਨਾਮੀ ਦੀ ਚੇਤਾਵਨੀ ਜਾਰੀ ਕਰ ਦਿੱਤੀ। ਲਗਭਗ 10 ਫੁੱਟ ਜਿਹੜਾ ਹੈਗਾ ਇਹ ਬਣਦਾ ਹੈਗਾ ਤੇ ਲੋਕਾਂ ਨੂੰ ਤੱਟੀ ਖੇਤਰਾਂ ਤੋਂ, ਕੋਸਟਲ ਏਰੀਆ ਦੇ ਉੱਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ, ਹੈ ਨਾ। ਉਸ ਤੋਂ ਬਾਅਦ ਜਿਹੜਾ ਹੈਗਾ ਪਹਿਲਾਂ ਤਾਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ, ਫਿਰ ਉਸ ਤੋਂ ਬਾਅਦ ਚੇਤਾਵਨੀ ਨੂੰ, ਵਾਰਨਿੰਗ ਨੂੰ ਵਾਪਸ ਵੀ ਲੈ ਲਿਆ ਗਿਆ। ਫਿਰ ਜੈਪਨੀਜ਼ ਅਥਾਰਟੀਜ਼ ਨੇ ਇਹ ਗੱਲ ਕਹੀ ਵੀ ਇਹ ਭੂਚਾਲ ਇੱਕ ਵੱਡੇ ਮੇਗਾ ਅਰਥਕੁਏਕ ਦੀ ਸ਼ੁਰੂਆਤ ਵੀ ਹੋ ਸਕਦੀ ਆ, ਕਿਉਂਕਿ 7.5 ਦੇ ਭੂਚਾਲ ਆਉਣ ਤੋਂ ਬਾਅਦ ਜਿਹੜਾ ਹੈਗਾ ਇੰਟੈਂਸਿਟੀ ਦਾ ਇਹ ਉਮੀਦ ਕੀਤੀ ਜਾ ਰਹੀ ਹੈ ਵੀ ਸ਼ਾਇਦ 8 ਤੋਂ ਵੀ ਜ਼ਿਆਦਾ ਇੰਟੈਂਸਿਟੀ ਦਾ ਜਿਹੜਾ ਹੈਗਾ ਭੂਚਾਲ ਜਾਪਾਨ ਦੇ ਵਿੱਚ ਹੁਣ ਆ ਸਕਦਾ ਹੈ। ਉਹਦੇ ਕਰਕੇ ਲੱਖਾਂ ਲੋਕ ਮਾਰੇ ਜਾ ਸਕਦੇ ਨੇ। ਸਰਕਾਰ ਨੇ ਮੌਜੂਦਾ ਹਾਲਾਤ ਨੂੰ ਬਹੁਤ ਗੰਭੀਰਤਾ ਨਾਲ ਲਿਆ ਹੈਗਾ। ਅਗਲੇ 30 ਸਾਲਾਂ ਵਿੱਚ ਜਿਹੜਾ ਹੈਗਾ ਵੱਡੇ ਭੂਚਾਲ ਦੀ ਸੰਭਾਵਨਾ 75 ਤੋਂ 82% ਤੱਕ ਵਧਾ ਦਿੱਤੀ ਗਈ ਆ ਵੀ ਆਉਣ ਵਾਲੇ ਟਾਈਮ 'ਚ 10-15 ਸਾਲਾਂ ਦੇ ਵਿੱਚ ਜਾਪਾਨ ਦੇ ਵਿੱਚ ਇੱਕ ਵੱਡਾ ਭੂਚਾਲ ਆ ਸਕਦਾ ਹੈਗਾ। ਤੇ ਹੁਣ ਤਾਂ ਬਿਲਕੁਲ ਲੇਟੈਸਟ ਵੀ ਕਹਿ ਰਹੇ ਨੇ ਵੀ ਸ਼ਾਇਦ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਜਾਪਾਨ ਦੇ ਵਿੱਚ ਭੂਚਾਲ ਆ ਸਕਦਾ ਹੈਗਾ। ਸਰਕਾਰ ਦੀ ਤੁਰੰਤ ਕਾਰਵਾਈ ਆ। ਜਾਪਾਨ ਦੀ ਜਿਹੜੀ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਐਮਰਜੈਂਸੀ ਟੀਮ ਤਾਇਨਾਤ ਕੀਤੀ ਆ, ਲੋਕਾਂ ਨੂੰ ਅਪੀਲ ਕੀਤੀ ਆ ਕਿ ਸਥਾਨਕ ਅਧਿਕਾਰੀਆਂ ਦੇ ਨਵੇਂ ਅਪਡੇਟ ਆਪ ਤੁਸੀਂ ਫੋਲੋ ਕਰੋ, ਸੁਰੱਖਿਅਤ ਥਾਵਾਂ ਦੇ ਉੱਤੇ ਰਹੋ। ਸਰਕਾਰ ਨੇ ਹਾਲਾਤ ਦਾ ਤੁਰੰਤ ਨੁਕਸਾਨ ਅੰਕਲਨ ਵੀ ਸ਼ੁਰੂ ਕਰ ਦਿੱਤਾ ਵੀ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਜਾਨ ਮਾਲ ਦਾ ਜਾਪਾਨ ਦੇ ਵਿੱਚ ਹੋਇਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਵੀ ਧਿਆਨ ਦਿੱਤਾ ਜਾ ਰਿਹਾ ਹੈ। ਤੁਹਾਨੂੰ ਪਤਾ ਹੈਗਾ ਵੀ ਜਦੋਂ ਵੀ ਕਿਸੇ ਕੰਟਰੀ ਦੇ ਵਿੱਚ ਖਾਸ ਕਰਕੇ ਕੋਈ ਵੀ ਡਿਜ਼ਾਸਟਰ ਆਉਂਦਾ ਹੈ, ਜੇ ਉਹ ਡਿਜ਼ਾਸਟਰ ਅਰਥਕੁਏਕ ਹੋਵੇ, ਸੁਨਾਮੀ ਹੋਵੇ, ਫਲੱਡ ਹੋਵੇ, ਇਹਨਾਂ ਦੇ ਵਿੱਚ ਇੱਕ ਚੀਜ਼ ਦਾ ਬੜਾ ਧਿਆਨ ਰੱਖਿਆ ਜਾਂਦਾ ਹੈ ਕਿ ਜਿਹੜੇ ਨਿਊਕਲੀਅਰ ਰਿਐਕਟਰ ਨੇ, ਹੈ ਨਾ, ਖਾਸ ਕਰਕੇ ਜਿਨ੍ਹਾਂ 'ਚ ਐਨਰਜੀ ਪ੍ਰਿਪੇਅਰ ਹੁੰਦੀ ਆ, ਨਿਊਕਲੀਅਰ ਐਨਰਜੀ ਨੂੰ ਤਿਆਰ ਕੀਤਾ ਜਾਂਦਾ ਹੈ, ਉਹ ਜਿਹੜੇ ਪਰਮਾਣੂ ਜਿਹੜੇ ਸਟੇਸ਼ਨ ਨੇ ਉਹ ਸੁਰੱਖਿਅਤ ਰਹਿਣ, ਉਹਨਾਂ 'ਚ ਕੋਈ ਪ੍ਰੋਬਲਮ ਨਾ ਹੋਵੇ। ਹਾਲਾਂਕਿ ਜਾਪਾਨ ਦੇ ਵਿੱਚ ਜਿਹੜੇ ਹੈਗੇ ਆ ਇਹ ਪਰਮਾਣੂ ਸੰਯੰਤਰ ਕਈ ਹੈਗੇ ਨੇ, ਪਰ ਹਾਲ ਤੱਕ ਇਹ ਇਨਫੋਰਮੇਸ਼ਨ ਨਿਕਲ ਕੇ ਆਈ ਹੈ ਵੀ ਕੋਈ ਨੁਕਸਾਨ ਨਹੀਂ ਹੋਇਆ ਤੇ ਕਿਸੇ ਵੀ ਤਰ੍ਹਾਂ ਦੀ ਰੇਡੀਏਸ਼ਨ ਲੀਕੇਜ ਜਾਂ ਖਤਰੇ ਦੀ ਰਿਪੋਰਟ ਜਾਪਾਨ ਦੇ ਵਿੱਚ ਨਹੀਂ ਹੈ। ਤੁਸੀਂ ਬਹੁਤ ਚੰਗੇ ਤਰੀਕੇ ਨਾਲ ਜਾਣਦੇ ਹੋ, ਅਮਰੀਕਾ ਨੇ ਜਾਪਾਨ ਦੇ ਉੱਤੇ ਪਰਮਾਣੂ ਬੰਬ ਸੁੱਟਿਆ ਸੀ ਤੇ ਜਾਪਾਨ ਹੀ ਇੱਕਮਾਤਰ ਇਦਾਂ ਦਾ ਦੇਸ਼ ਆ ਜਿਹਨੇ ਪਰਮਾਣੂ ਬੰਬ ਦਾ ਨੁਕਸਾਨ ਸਹਿਆ ਹੈਗਾ, ਹੈ ਨਾ। ਇਦਾਂ ਦੀ ਸਿਚੁਏਸ਼ਨ 'ਚ ਜੇ ਫਿਰ ਤੋਂ ਕੋਈ ਰੇਡੀਏਸ਼ਨ ਲੀਕੇਜ ਹੁੰਦੀ ਆ ਤਾਂ ਜਾਪਾਨ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਇੱਕ ਵੱਡਾ ਘਾਟਾ ਨੁਕਸਾਨ ਹੋ ਸਕਦਾ ਹੈ। ਭਵਿੱਖ ਨੂੰ ਲੈ ਕੇ ਕਿੱਦਾਂ ਦੀ ਜਿਹੜੀ ਪ੍ਰੈਡਿਕਸ਼ਨ ਕੀਤੀ ਜਾ ਰਹੀ ਆ, ਹੈ ਨਾ, ਤੇ ਜਿਹੜਾ ਹੈਗਾ ਸੰਭਾਵਿਤ ਮੇਗਾ ਭੂਚਾਲ ਤੋਂ ਤਕਰੀਬਨ 3 ਲੱਖ ਲੋਕਾਂ ਦੀ ਮੌਤ ਹੋ ਸਕਦੀ ਆ, 2 ਟ੍ਰਿਲੀਅਨ ਡਾਲਰ ਤੱਕ ਦਾ ਨੁਕਸਾਨ ਵੀ ਹੋ ਸਕਦਾ, ਵੀ ਆਰਥਿਕ ਤੌਰ ਤੇ ਵੀ ਨੁਕਸਾਨ ਹੋ ਸਕਦਾ, 3 ਲੱਖ ਦੇ ਆਸ-ਪਾਸ ਲੋਕ ਵੀ ਜਾਪਾਨ ਦੇ ਵਿੱਚ ਮਾਰੇ ਜਾ ਸਕਦੇ ਨੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਇੱਕ ਡੇਂਜਰਸ ਅਰਥਕੁਏਕ ਜਾਂ ਭੂਚਾਲ ਇਹ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ। ਸੋਮਵਾਰ ਦੇ ਭੂਚਾਲ ਨੇ ਇਸ ਚੇਤਾਵਨੀ ਨੂੰ ਹੋਰ ਵੀ ਗੰਭੀਰ ਬਣਾ ਦਿੱਤਾ ਹੈਗਾ ਕਿ ਜਿਹੜਾ ਹੈਗਾ ਆਉਣ ਵਾਲੇ ਟਾਈਮ ਦੇ ਵਿੱਚ megaquake ਜਿਹੜਾ ਹੈਗਾ ਜਾਪਾਨ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈਗਾ। ਹੁਣ ਸਭ ਤੋਂ ਵੱਡਾ ਸਵਾਲ ਤੁਹਾਡੇ ਮਨ ਦੇ ਵਿੱਚ ਇਹ ਆ ਰਿਹਾ ਹੋਵੇਗਾ ਵੀ ਜਾਪਾਨ ਦੇ ਵਿੱਚ ਹੀ ਭੂਚਾਲ ਕਿਉਂ ਆਉਂਦੇ ਨੇ, ਹਨਾ। ਐਦਾਂ ਨਹੀਂ ਹੈਗਾ ਸਿਰਫ ਜਾਪਾਨ 'ਚ ਹੀ ਭੂਚਾਲ ਆਉਂਦੇ ਨੇ, ਬਟ ਜਾਪਾਨ ਇਸ ਚੀਜ਼ ਨੂੰ ਜ਼ਿਆਦਾ ਫੇਸ ਕਰਦਾ ਹੈ। ਜਾਪਾਨ ਦੇ ਵਿੱਚ ਸੁਨਾਮੀ ਦਾ ਕਹਿਰ ਵੀ ਕਈ ਵਾਰੀ ਵਾਪਰਿਆ ਹੈਗਾ। ਕਿਉਂ ਐਦਾਂ ਹੁੰਦਾ ਵੀ ਜਾਪਾਨ ਦੇ ਵਿੱਚ ਜਿਹੜੇ ਹੈਗੇ ਆ ਇਦਾਂ ਦੇ ਭੂਚਾਲ ਆਉਂਦੇ ਰਹਿੰਦੇ ਆ? ਇੱਕ ਤਾਂ ਤੁਹਾਨੂੰ ਪਤਾ ਹੈਗਾ ਜਿਹੜਾ ਜੀਓਗ੍ਰਾਫੀਕਲ ਫੈਕਟਰ ਹੈਗਾ, ਖਾਸ ਕਰਕੇ ਜਾਪਾਨ ਦੇ ਵਿੱਚ, ਈਵਨ ਪੂਰੀ ਦੁਨੀਆ 'ਚ ਅਸੀਂ ਦੇਖੀਏ, ਹੈ ਨਾ, ਇੰਡੀਆ ਦੇ ਵਿੱਚ ਜਿਹੜਾ ਹਿਮਾਲਯਨ ਏਰੀਆ ਹੈਗਾ ਉੱਥੇ ਵੀ ਅਸੀਂ ਇਹੀ ਫੈਕਟਰ ਫੇਸ ਕਰਦੇ ਹਾਂ। ਧਰਤੀ ਦੇ ਥੱਲੇ ਬਹੁਤ ਸਾਰੀਆਂ ਪਲੇਟਸ ਨੇ ਜਿਨ੍ਹਾਂ ਨੂੰ ਅਸੀਂ ਟੈਕਟੋਨਿਕ ਪਲੇਟਸ ਕਹਿੰਦੇ ਹਾਂ, ਤੇ ਇਹ ਪਲੇਟਸ 7 ਵੱਡੀਆਂ ਪਲੇਟਸ ਨੇ ਤੇ ਕਈ ਛੋਟੀਆਂ ਪਲੇਟਸ ਨੇ। ਇਹ ਪਲੇਟਸ ਮੂਵ ਕਰਦੀਆਂ ਰਹਿੰਦੀਆਂ ਨੇ, ਜਿਨ੍ਹਾਂ ਦੇ ਆਪਣੇ ਜੀਓਗ੍ਰਾਫੀਕਲ ਫੈਕਟਰ ਨੇ ਇਹਨਾਂ ਦੇ ਮੂਵ ਕਰਨ ਦੇ। ਜਦੋਂ ਇਹ ਪਲੇਟਸ ਮੂਵ ਕਰਦੀਆਂ ਨੇ ਤੇ ਕਈ ਵਾਰ ਦੋ ਪਲੇਟਸ ਆਪਸ ਦੇ ਵਿੱਚ ਟਕਰਾ ਵੀ ਜਾਂਦੀਆਂ ਨੇ, ਉਹਦੇ ਕਰਕੇ ਜਿਹੜੀ ਐਨਰਜੀ ਰਿਲੀਜ਼ ਹੁੰਦੀ ਆ ਤਾਂ ਪ੍ਰਿਥਵੀ ਦੇ ਵਿੱਚ ਜਾਂ ਧਰਤੀ ਦੇ ਵਿੱਚ ਕੰਪਨ ਫੀਲ ਹੁੰਦਾ, ਉਹਨੂੰ ਹੀ ਅਸੀਂ ਭੂਚਾਲ ਕਹਿੰਦੇ ਆ, ਹੈਨਾ। ਤੇ ਇੱਥੇ ਅਗਰ ਅਸੀਂ ਦੇਖੀਏ ਤਾਂ ਚਾਰ ਵੱਡੀਆਂ ਟੈਕਟੋਨਿਕ ਪਲੇਟਸ ਜਾਪਾਨ ਦੇ ਲਾਗੇ ਜਿਹੜੀਆਂ ਨੇ ਮਿਲ ਰਹੀਆਂ ਨੇ। ਇੱਕ ਪੈਸੀਫਿਕ ਪਲੇਟ ਹੈਗੀ ਆ, ਫਿਲੀਪੀਨਸ ਸੀ ਪਲੇਟ ਹੈਗੀ ਆ, ਯੂਰੇਸ਼ੀਆ ਪਲੇਟ ਆ ਤੇ ਨਾਰਥ ਅਮਰੀਕਨ ਪਲੇਟ ਹੈਗੀ ਆ। ਇਹ ਚਾਰ ਪਲੇਟ ਆਪਸ ਦੇ ਵਿੱਚ ਇੱਥੇ ਟਕਰਾ ਰਹੀਆਂ ਨੇ, ਜਿਹਦੇ ਕਰਕੇ ਐਨਰਜੀ ਰਿਲੀਜ਼ ਹੁੰਦੀ ਹੈ ਤੇ ਜਾਪਾਨ ਦੇ ਵਿੱਚ ਭੂਚਾਲ ਆਉਂਦਾ। ਦੂਸਰਾ, ਜਾਪਾਨ ਜਿਹੜਾ ਹੈਗਾ ਰਿੰਗ ਆਫ ਫਾਇਰ ਦਾ ਹਿੱਸਾ ਹੈਗਾ। Japan Pacific ring of fire ਦਾ ਜਿਹੜਾ ਹਿੱਸਾ ਹੈਗਾ, ਇੱਥੇ 90% ਵੱਡੇ ਭੂਚਾਲ ਆਉਂਦੇ ਨੇ ਤੇ 75% ਜਵਾਲਾਮੁਖੀ ਇਸ ਏਰੀਆ ਦੇ ਵਿੱਚ ਕ੍ਰੀਏਟ ਹੁੰਦੇ ਨੇ। ਪੈਸੀਫਿਕ ਰਿੰਗ ਆਫ ਫਾਇਰ ਜਿਹੜੀ ਹੈਗੀ ਆ, ਇਦਾਂ ਦਾ ਏਰੀਆ ਪੈਸੀਫਿਕ ਓਸ਼ੀਅਨ ਦੇ ਵਿੱਚ ਹੈਗਾ ਜਿੱਥੇ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਪਲੇਟਸ ਆਪਸ ਦੇ ਵਿੱਚ ਜੁੜਦੀਆਂ ਨੇ।
ਉਹਨਾਂ ਪਲੇਟਸ ਦਾ ਆਪਸ ਦੇ ਵਿੱਚ ਟਕਰਾਅ ਹੁੰਦਾ ਰਹਿੰਦਾ, ਐਨਰਜੀ ਰਿਲੀਜ਼ ਹੁੰਦੀ ਹੈ ਤੇ ਉੱਥੇ ਸਾਨੂੰ ਭੂਚਾਲ ਵੀ ਦੇਖਣ ਨੂੰ ਮਿਲਦਾ ਹੈ ਤੇ ਉੱਥੇ ਸਾਨੂੰ ਜਵਾਲਾਮੁਖੀ ਵੀ ਦੇਖਣ ਨੂੰ ਮਿਲਦਾ ਹੈ। ਇੰਡੋਨੇਸ਼ੀਆ ਵੀ ਇਹ ਚੀਜ਼ਾਂ ਨੂੰ ਫੇਸ ਕਰਦਾ ਰਹਿੰਦਾ ਹੈ। ਇਹਦੇ ਆਸ-ਪਾਸ ਦੀਆਂ ਜਿਹੜੀਆਂ ਕੰਟਰੀਜ਼ ਨੇ ਉਹ ਵੀ ਕਾਫੀ ਸਾਰੀਆਂ ਚੀਜ਼ਾਂ, ਫਿਲੀਪੀਨਸ, ਵੀਅਤਨਾਮ, ਇਹ ਸਭ ਫੇਸ ਕਰਦੇ ਰਹਿੰਦੇ ਨੇ। ਇਸ ਕਰਕੇ ਜਾਪਾਨ ਵੀ ਉਹਨਾਂ ਚੀਜ਼ਾਂ ਨੂੰ ਫੇਸ ਕਰਦਾ। ਇੱਥੇ ਹੀ ਜੇਕਰ ਅਸੀਂ ਦੇਖੀਏ ਤਾਂ ਪੈਸੀਫਿਕ ਪਲੇਟ ਜਿਹੜੀ ਹੈਗੀ ਆ ਜੈਪਨੀਜ਼ ਪਲੇਟ ਦੇ ਨਾਲ ਉਹਨਾਂ ਦਾ ਵੀ ਟਕਰਾਅ ਦੇਖਣ ਨੂੰ ਮਿਲ ਰਿਹਾ, ਤਾਂ ਕਰਕੇ ਇੱਕ ਸਟ੍ਰੈਸ ਕ੍ਰੀਏਟ ਹੋ ਰਿਹਾ, ਇੱਕ ਟੈਨਸ਼ਨ ਕ੍ਰੀਏਟ ਹੋ ਰਹੀ ਆ, ਤਾਂ ਕਰਕੇ ਵੀ ਇੱਥੇ ਭੂਚਾਲ ਆਉਂਦੇ ਨੇ। ਹੁਣ ਤੁਹਾਡੇ ਮਨ ਦੇ ਵਿੱਚ ਸਵਾਲ ਹੋਣਾ ਵੀ ਸਰ ਭੂਚਾਲ ਤਾਂ ਸਮਝ ਆ ਗਿਆ, ਪਰ ਜਿਹੜਾ ਸੁਨਾਮੀ ਆ ਇਹਦਾ ਕੀ ਕਾਰਨ ਹੈਗਾ? ਦੇਖੋ, ਕਿਸੇ ਵੀ ਸਾਗਰ ਦੇ ਵਿੱਚ ਮੰਨ ਲਓ ਕੋਈ ਐਪੀਸੈਂਟਰ ਹੁੰਦਾ, ਐਪੀਸੈਂਟਰ ਉਹ ਹੁੰਦਾ ਜਿੱਥੇ ਐਨਰਜੀ ਰਿਲੀਜ਼ ਹੁੰਦੀ ਆ, ਜਿੱਥੇ ਭੂਕੰਪ ਕ੍ਰੀਏਟ ਹੁੰਦਾ, ਪੈਦਾ ਹੁੰਦਾ। ਤੇ ਜੇ ਸਾਗਰ ਦੇ ਵਿੱਚ ਐਪੀਸੈਂਟਰ ਬਣਿਆ ਹੋਇਆ, ਤੁਸੀਂ ਆਪ ਸੋਚ ਕੇ ਦੇਖ ਲਓ ਵੀ ਹੁਣ ਸਾਗਰ ਦੇ ਵਿੱਚ ਭੂਚਾਲ ਆਉਂਦਾ ਤਾਂ ਧਰਤੀ ਜਿਹੜੀ ਹੈਗੀ ਕੰਬੇਗੀ, ਵੱਡੇ ਪੱਧਰ ਤੇ ਕੰਬੇਗੀ, ਤਾਂ ਬਹੁਤ ਸਾਰਾ ਪਾਣੀ ਜਿਹੜਾ ਹੈਗਾ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਵਿਸਥਾਪਿਤ ਹੋ ਜਾਏਗਾ। ਤੇ ਜਦੋਂ ਪਾਣੀ ਵਿਸਥਾਪਿਤ ਹੋਏਗਾ, ਇਹਦੀਆਂ ਲਹਿਰਾਂ ਜਿਹੜੀਆਂ ਨੇ ਉੱਚੀਆਂ ਹੋ ਜਾਣਗੀਆਂ ਤੇ ਉਹ ਪਾਣੀ ਘਰਾਂ ਦੇ ਵਿੱਚ ਜਾਂ ਕੋਸਟਲ ਏਰੀਆਜ਼ ਦੇ ਵਿੱਚ ਪ੍ਰਵੇਸ਼ ਕਰੇਗਾ, ਐਂਟਰ ਕਰੇਗਾ, ਤਾਂ ਕਰਕੇ ਸੁਨਾਮੀ ਦੀ ਸੰਭਾਵਨਾ ਜਿਹੜੀ ਹੈਗੀ ਆ ਉੱਥੇ ਵੱਧ ਜਾਂਦੀ ਆ। ਤਾਂ ਇਹ ਦੋਨੋਂ ਚੀਜ਼ਾਂ ਆਪਸ ਦੇ ਵਿੱਚ ਇੰਟਰਲਿੰਕ ਨੇ। ਜੇਕਰ ਸਾਗਰ ਦੇ ਵਿੱਚ ਭੂਚਾਲ ਆਏਗਾ ਤਾਂ ਸੁਨਾਮੀ ਤਾਂ ਲਗਭਗ ਲਗਭਗ ਆਏਗੀ ਹੀ ਆਏਗੀ, ਉਸ ਨੂੰ ਟਾਲਿਆ ਨਹੀਂ ਜਾ ਸਕਦਾ। ਵੈਸੇ ਤਾਂ ਜਿਹੜੇ ਸਾਗਰ ਨੇ ਉਹਨਾਂ ਵਿੱਚ ਛੋਟੇ-ਮੋਟੇ ਅਰਥਕੁਏਕ ਆਉਂਦੇ ਹੀ ਰਹਿੰਦੇ ਨੇ ਲਗਭਗ ਡੇਲੀ ਬੇਸਿਸ ਤੇ, ਪਰ ਉਹ ਇੰਨੇ ਜ਼ਿਆਦਾ ਵਿਨਾਸ਼ਕਾਰੀ ਨਹੀਂ ਹੁੰਦੇ, ਉਹ ਇੰਨੇ ਡੇਂਜਰਸ ਨਹੀਂ ਹੁੰਦੇ, ਤਾਂ ਕਰਕੇ ਸੁਨਾਮੀ ਹਰ ਵਾਰ ਕ੍ਰੀਏਟ ਨਹੀਂ ਹੁੰਦੀ। ਪਰ ਜੇ ਅਰਥਕੁਏਕ ਜਾਂ ਭੂਚਾਲ ਦੀ ਇੰਟੈਂਸਿਟੀ ਜ਼ਿਆਦਾ ਹੋਵੇ, 8 8.5 ਦੀ ਇੰਟੈਂਸਿਟੀ ਨਾਲ ਭੂਚਾਲ ਆਵੇ, ਤਾਂ ਫਿਰ ਵੱਡੇ ਪੱਧਰ ਦੀ ਸੁਨਾਮੀ ਜਿਹੜੀ ਹੈਗੀ ਆ ਉਹ ਆ ਸਕਦੀ ਆ, ਉਹਦੇ ਕਰਕੇ ਵੱਡੇ ਪੱਧਰ ਦਾ ਨੁਕਸਾਨ ਵੀ ਦੇਖਣ ਨੂੰ ਮਿਲ ਸਕਦਾ ਹੈਗਾ। ਇਹ ਸਾਰੀਆਂ ਚੀਜ਼ਾਂ ਅਸੀਂ ਸਮਝ ਸਕਦੇ ਹਾਂ। ਜੇਕਰ ਅਸੀਂ ਗੱਲ ਕਰੀਏ ਇੰਡੀਆ ਬਾਰੇ, ਭਾਰਤ ਬਾਰੇ, ਹੈ ਨਾ, ਭਾਰਤ ਦਾ ਜਿਹੜਾ ਅਸੀਂ ਗੱਲ ਕਰ ਰਹੇ ਸੀ ਹਿਮਾਚਲ ਨੂੰ ਲੈ ਕੇ, ਹਿਮਾਲੀਅਨ ਏਰੀਆ ਨੂੰ ਲੈ ਕੇ, ਤਾਂ ਇੱਥੇ ਸਾਡੀ ਇੰਡੀਅਨ ਪਲੇਟ ਜਿਹੜੀ ਹੈਗੀ ਆ ਯੂਰੇਸ਼ੀਅਨ ਪਲੇਟ ਨਾਲ ਟਕਰਾ ਰਹੀ ਆ, ਤਾਂ ਕਰਕੇ ਐਨਰਜੀ ਰਿਲੀਜ਼ ਹੁੰਦੀ ਆ, ਤਾਂ ਇੱਥੇ ਵੀ ਭੂਚਾਲ ਆਉਂਦੇ ਰਹਿੰਦੇ ਨੇ। ਤੇ ਕਈ ਵਾਰ ਦਿੱਲੀ ਦੇ ਆਪਣੇ ਰੀਜਨ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਫੇਸ ਕੀਤਾ ਗਿਆ। ਇਹਨਾਂ ਚੀਜ਼ਾਂ ਨੂੰ ਅਸੀਂ ਫੀਲ ਕਰ ਸਕਦੇ ਹਾਂ ਕਿ ਛੋਟੇ-ਮੋਟੇ ਭੂਚਾਲ ਜਿਹੜੇ ਹੈਗੇ ਆਉਂਦੇ ਹੀ ਰਹਿੰਦੇ ਨੇ। ਇੰਡੀਆ ਨੂੰ ਲੈ ਕੇ ਕਿਸੇ ਹੋਰ ਦਿਨ ਅਸੀਂ ਗੱਲ ਕਰਾਂਗੇ। ਜਿਹੜਾ ਹੈਗਾ, ਜੇਕਰ ਤੁਸੀਂ Delight Punjab Academy ਨੂੰ ਲੈ ਕੇ ਕੋਈ ਅਪਡੇਟ ਚਾਹੁੰਦੇ ਹੋ, ਬੈਚਸ ਨੂੰ ਲੈ ਕੇ ਵੀ ਅਪਡੇਟ ਚਾਹੁੰਦੇ ਹੋ, ਹੈ ਨਾ, ਉਸ ਤੋਂ ਇਲਾਵਾ ਜਿੰਨੇ ਵੀ ਨੋਟੀਫਿਕੇਸ਼ਨ ਗਵਰਨਮੈਂਟ ਐਗਜ਼ਾਮ ਨੂੰ ਲੈ ਕੇ ਆਉਂਦੇ ਰਹਿੰਦੇ ਨੇ, ਉਹ ਸਾਰੀਆਂ ਅਪਡੇਟਸ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ Delight Punjab Academy ਦਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ। ਲਿੰਕ ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਪੰਜਾਬੀ ਲਿਟਰੇਚਰ ਦਾ ਨਵਾਂ ਬੈਚ 22 ਦਸੰਬਰ ਤੋਂ ਸ਼ੁਰੂ ਹੋਣ ਜਾ ਰਿਹਾ। ਜੇਕਰ ਤੁਸੀਂ UPSC ਦੇ ਵਿੱਚ IAS ਦੇ ਐਗਜ਼ਾਮ ਦੇ ਵਿੱਚ ਪੰਜਾਬੀ ਲਿਟਰੇਚਰ ਆਪਸ਼ਨਲ ਦੇ ਰਾਹੀਂ 350 ਤੋਂ ਜ਼ਿਆਦਾ ਮਾਰਕਸ ਸਕੋਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜਲਦ ਤੋਂ ਜਲਦ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।